ਜਿੰਨਾ ਚਿਰ Bhagwant Mann ਰਹਿਣਾ, ਗੜੇਮਾਰੀ ਹੁੰਦੀ ਰਹਿਣੀ। ਮੈਂ ਤੁਹਾਨੂੰ ਪਹਿਲੇ ਹੱਥੋਂ ਕਿਹਾ ਸੀ ਕਿ ਪੰਜਾਬ ਦਾ ਨੁਕਸਾਨ ਜਿੱਦਣ ਦਾ ਮੁੱਖ ਮੰਤਰੀ ਬਣਿਆ ਦੇ ਮੱਥੇ ਤੇ ਲਿਖਿਆ। ਪਿਛਲੇ ਸਾਲ ਫਲੱਡਸ ਦਾ ਨੁਕਸਾਨ ਕਿੰਨਾ, ਜਦੋਂ ਉੱਥੇ ਕੰਪਨਸੇਸ਼ਨ ਨਹੀਂ ਮਿਲੀ, ਇੱਥੋਂ ਕੀ ਇਹਦੇ ਤੋਂ ਉਮੀਦ ਰੱਖਦੇ ਹੋ? ਪੱਲੇ ਇਹਨਾਂ ਦੇ ਹੈ ਹੀ ਕੁਝ ਨਹੀਂ ਜੀ, ਕਿੱਥੋਂ ਦੇਣਗੇ ਪੈਸੇ ਜੀ?
ਇਹ ਪਹਿਲਾ ਮੁਆਵਜ਼ਾ ਵੀ ਨਹੀਂ ਮਿਲਿਆ ਕਿਸਾਨ ਫਿਰ।
ਇਹਨਾਂ ਤੋਂ ਤੁਸੀਂ ਕੀ ਉਡੀਕ ਸਕਦੇ ਹੋ? ਜਿੰਨਾ ਚਿਰ Bhagwant Mann ਰਹਿਣਾ, ਗੜੇਮਾਰੀ ਹੁੰਦੀ ਰਹਿਣੀ। ਮੈਂ ਤੁਹਾਨੂੰ ਪਹਿਲੇ ਹੱਥੋਂ ਕਿਹਾ ਸੀ ਕਿ ਪੰਜਾਬ ਦਾ ਨੁਕਸਾਨ ਜਿੱਦਣ ਦਾ ਮੁੱਖ ਮੰਤਰੀ ਬਣਿਆ ਦੇ ਮੱਥੇ ਤੇ ਲਿਖਿਆ। ਪਿਛਲੇ ਸਾਲ ਫਲੱਡਸ ਦਾ ਨੁਕਸਾਨ ਕਿੰਨਾ, ਜਦੋਂ ਉੱਥੇ ਕੰਪਨਸੇਸ਼ਨ ਨਹੀਂ ਮਿਲੀ, ਇੱਥੋਂ ਕੀ ਇਹਦੇ ਤੋਂ ਉਮੀਦ ਰੱਖਦੇ ਹੋ? ਪੱਲੇ ਇਹਨਾਂ ਦੇ ਹੈ ਹੀ ਕੁਝ ਨਹੀਂ ਜੀ, ਕਿੱਥੋਂ ਦੇਣਗੇ ਪੈਸੇ ਜੀ? ਇਹਨਾਂ ਕੋਲ ਤਾਂ ਪੈਸਾ ਹੀ ਕੋਈ ਨਹੀਂ। ਤੇ ਇਹ ਸਰਕਾਰ ਤੋਂ ਤੇ ਆਸ ਉਮੀਦ ਤੁਹਾਨੂੰ ਲਾਹ ਹੀ ਦੇਣੀ ਚਾਹੀਦੀ ਹੈ। ਬਟ ਆਹ ਵੇਖਨੇ ਆ, ਪਹਿਲੇ ਤੇ ਗੜੇਮਾਰੀ ਦੇ ਪੈਸੇ ਤਾਂ ਬਾਅਦ 'ਚ ਦੇਣਗੇ, ਪਹਿਲੇ ਐਮਐਸਪੀ ਦੀ ਗੱਲ ਕਰੀ, ਕੁਝ ਨਹੀਂ ਦੇਣਾ ਇਹਨਾਂ।
ਚੰਡੀਗੜ੍ਹ ਭਾਜਪਾ ਅਧਿਅਕਸ਼ ਦੇ ਵੱਲੋਂ ਟਵੀਟ ਕੀਤਾ ਗਿਆ ਸੀ, ਫਿਰ ਡਿਲੀਟ ਕਰਤਾ ਕਿ ਕਿਸਾਨ ਕੁਝ ਡਿਜ਼ਰਵ ਹੀ ਨਹੀਂ ਕਰਦੇ, ਫਿਰ ਵੀ ਸਾਡੇ ਚੰਡੀਗੜ੍ਹ ਭਾਜਪਾ
ਕਿਹਨੇ ਕਿਹਾ?
ਚੰਡੀਗੜ੍ਹ ਬੀਜੇਪੀ ਪ੍ਰੈਜ਼ੀਡੈਂਟ ਜੀ।
ਬੀਜੇਪੀ ਦੇ ਚੰਡੀਗੜ੍ਹ ਦੇ ਪ੍ਰਧਾਨ ਨੇ ਕਿਹਾ ਕਿਸਾਨਾਂ ਨੂੰ ਕਿਸੇ
ਕਹਿੰਦੇ ਜਿਹੜੀ ਕਿਸਾਨਾਂ
ਡਿਜ਼ਰਵ ਨਹੀਂ
ਡਿਜ਼ਰਵ ਨਹੀਂ
ਨੂੰ
ਕਰਦੇ।
ਕਰਦੇ।
ਸਬਸਿਡੀ ਦਿੱਤੀ ਜਾ ਰਹੀ ਹੈ, ਉਹ ਡਿਜ਼ਰਵ ਨਹੀਂ।
ਫਿਰ ਭਾਜਪਾ ਵਾਲੇ ਜੋ ਡਿਜ਼ਰਵ ਕਰਦੇ, ਕਿਸਾਨ ਆਪਣੇ ਆਪ ਉਹਨਾਂ ਦਾ ਪ੍ਰਬੰਧ ਕਰ ਦੇਣਗੇ। ਜੇ ਕਿਸਾਨਾਂ ਨੂੰ ਇਹ ਭਾਜਪਾ ਦਾ ਪ੍ਰਧਾਨ ਚੰਡੀਗੜ੍ਹ ਦਾ ਕਹਿੰਦਾ ਕਿ ਕਿਸਾਨ ਜਿਹੜੇ ਨੇ ਉਹ ਕੁਝ ਵੀ ਡਿਜ਼ਰਵ ਨਹੀਂ ਕਰਦੇ, ਫਿਰ ਜੋ ਇਹ ਡਿਜ਼ਰਵ ਕਰਦੇ ਨੇ ਉਹ ਸਾਡੇ ਕਿਸਾਨ ਵੀ ਛੇਤੀ ਇਹਨਾਂ ਨੂੰ ਜਦੋਂ ਇਹ ਜਾਣਗੇ ਨਾ ਹੁਣ ਕੰਪੇਨਿੰਗ ਵਾਸਤੇ, ਤਾਂ ਹਾਂ ਜੋ ਇਹ ਪੰਜਾਬ ਦੇ ਪਿੰਡਾਂ ਵਿੱਚ ਜਾਣਗੇ ਤੇ ਇਹਨਾਂ ਦੀ ਚੰਗੀ ਤਰ੍ਹਾਂ ਉੱਥੇ ਦੇਖ ਰੇਖ ਹੋਏਗੀ ਉੱਥੇ ਜਾ ਕੇ।